ਝੋਨਾ ਵਾ ਬਿਲਕੁਲ ਥੋੜ੍ਹਾ ਬਹੁਤ ਨੰਗਾ ਰਹਿ ਚੁੱਕਾ ਵਾ, ਬਾਕੀ ਇਹ ਵੀ ਸਹੀ ਜਿਹੇ ਜੇ ਡੁੱਬ ਜਾਣਾ ਵਾ, ਕਿਉਂਕਿ ਜਦੋਂ ਇਹ ਪਾਣੀ ਇਹਦੇ ਬਰੋਬਰ ਹੋ ਗਿਆ, ਝੋਨਾ ਤਾਂ ਜਾਊ ਡੁੱਬ। ਤੇ ਪਰ ਸਰਕਾਰਾਂ ਦਾ ਕੀ ਕੰਮ ਹੁੰਦਾ? ਸਰਕਾਰਾਂ ਦਾ ਕੰਮ ਹੁੰਦਾ, ਗੌਰਮਿੰਟ ਆਪਾਂ ਕਹਿ ਦਿੰਦੇ ਆਂ, ਗੌਰਮਿੰਟ ਵੀ ਕਹਿਣ ਤੋਂ ਭਾਵ ਮਿੰਟ ਮਿੰਟ ਦੇ ਵਿੱਚ ਗੌਰ ਕਰੇ ਸਰਕਾਰ, ਉਹਨੂੰ ਕਿਹਾ ਜਾਂਦਾ ਹੈ ਗੌਰਮਿੰਟ, ਹੈ ਨਾ? ਵੀ ਇਹ ਨਹੀਂ ਹੁੰਦਾ, ਭਾਵੇਂ ਵੇਖੋ ਸਰਕਾਰ ਭਾਵੇਂ ਕੋਈ ਹੋਵੇ, ਹੈ ਨਾ ਭਾਊ ਜੀ, ਹਰ ਇੱਕ ਸਰਕਾਰ ਦਾ ਇਹੋ ਰਵੱਈਆ ਰਹਿੰਦਾ ਹੈ ਵੀ ਜਦੋਂ ਵੋਟਾਂ ਦਾ ਟਾਈਮ ਹੋਵੇ, ਹੈ ਨਾ, ਕੋਈ BJP ਮਗਰ ਭੱਜਿਆ ਫਿਰਦਾ, ਕੋਈ ਕਿਸੇ ਸਰਕਾਰ ਮਗਰ ਭੱਜਿਆ ਫਿਰਦਾ, ਹੈ ਨਾ। ਹੁਣ ਗੱਲ ਕਰੀਏ ਵੀ ਸਾਰੀਆਂ ਸਰਕਾਰਾਂ ਨੂੰ ਅਸੀਂ ਤਾਂ ਕਹਿ ਕੇ ਥੱਕ ਗਏ ਆਂ ਵੀ ਇਹਦੀ ਖਲਾਈ ਕਰੇ। ਪਰ ਮੈਂ ਹੱਥ ਜੋੜ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਅੱਗੇ ਵੀ ਬੇਨਤੀ ਕਰਦਾ ਵੀ ਮੰਤਰੀ ਸਾਹਿਬ, ਅਸੀਂ ਵੇਖੋ ਅੱਗੇ ਤੁਸੀਂ ਜਿਹੜੀ ਸੀਤੋ ਲਾਗੋਂ ਜਿਹੜੀ ਇਹ ਖਾਲੀ ਸੀ ਰੋਹੀ, ਸੀਤੋ ਲਾਗੋਂ ਵੇਖੋ ਜਾ ਕੇ ਅੰਦਰ ਅੰਦਰ ਪੇਟ ਦੇ ਵਿੱਚ ਹੀ ਪਾਣੀ ਜਾ ਰਿਹਾ। ਕੋਈ ਐਡਾ ਕੋਈ ਲੱਗਦਾ ਹੀ ਨਹੀਂ ਵੀ ਰੋਹੀ ਦੇ ਵਿੱਚ ਪਾਣੀ ਆਇਆ ਵਾ। ਤੇ ਆਹ ਵੇਖੋ ਜੀ, ਸਾਡੇ ਵੇਖੋ ਕੀ ਹਾਲ ਬਣੇ ਪਏ ਆ, ਵੀ ਐਂ ਦਰਿਆ ਬਣੇ ਪਏ ਆ, ਸਮੁੰਦਰ, ਐਂ ਲੱਗਦਾ ਵੀ ਜਿਵੇਂ ਕੋਈ ਸਮੁੰਦਰ ਟੁੱਟ ਕੇ ਆ ਗਿਆ ਹੋਵੇ। ਤੇ ਸੀਤੋ ਲਾਗੋਂ ਜਾ ਕੇ ਦੇਖੋ, ਬਿਲਕੁਲ ਥੱਲੇ ਥੱਲੇ ਪਾਣੀ ਜਾ ਰਿਹਾ, ਜਿੱਥੇ ਲਾਟੀ ਮਰੜ ਦੀ ਬਹਿਕ ਆ ਉੱਥੇ ਜੀ। ਤੇ ਆਹ ਵੇਖੋ ਪਾਣੀ ਸਾਡਾ ਜਿਹੜਾ ਆਹ ਤੂਤ ਆਪਾਂ ਰੋਜ਼ ਤੁਸੀਂ ਆਪਣੀਆਂ ਵੀਡੀਓ ਵੇਖਦੇ ਜੇ। ਬਾਕੀ ਆਹ ਤੋੜੇ ਲਾ ਕੇ ਅਸੀਂ ਬਚਾਇਆ ਸੀ ਪਿਛਲੀ ਵਾਰ, ਪਰ ਉਹ ਵੀ ਐਤਕੀਂ ਪੋਰੇ ਥੋੜ੍ਹੀ ਪਾਣੀ ਪੈਣ ਲੱਗ ਪਿਆ ਜ਼ਿਆਦਾ, ਕਿਉਂਕਿ ਜਦੋਂ ਜ਼ਿਆਦਾ ਪਾਣੀ ਆਊਗਾ ਤੇ ਕਿਸੇ ਦੇ ਵੱਸ ਦੀ ਵੀ ਗੱਲ ਨਹੀਂ ਹੈਗੀ। ਹੁਣ ਆਹ ਵੇਖੋ, ਅਸੀਂ ਹਰ ਸਾਲ, ਪਿਛਲੇ ਸਾਲ ਤੋੜੇ ਲਾਏ ਸੀ। ਪਿਛਾਂਹ ਹੋ ਜਾ ਸੁਖਮਨ, ਪਿੱਛੇ ਹੋ ਜਾ। ਆਹ ਵੇਖੋ ਕਿਵੇਂ ਹੈ ਨਾ, ਜਿਹੜੀ ਆਹ ਗਲਾਲੀ ਜਿਹੀ ਆਣ ਕੇ ਵੇਖੋ ਕਿਵੇਂ ਨਾਲ ਲੱਗੀ ਆ, ਤੇ ਕਿੰਨਾ ਪਾਣੀ। ਸੁਖਮਨ ਪਿਛਾਂਹ ਰਿਹਾ ਪੁੱਤ। ਤੇ ਵਾਰ-ਵਾਰ ਅਸੀਂ ਤਾਂ ਭਾਊ ਜੀ ਮੰਗ ਕਰ ਕਰ ਕੇ ਹਾਰ ਗਏ ਵੀ ਇਹਦਾ ਕੋਈ ਨਾ ਕੋਈ ਨਿਕਾਸ ਕੀਤਾ ਜਾਵੇ। ਕਿਤੇ ਏਦਾਂ ਇੱਥੋਂ ਦੀ ਆਹ ਸਿੱਧੀ ਆਉਂਦੀ ਐਂ ਕਰਕੇ ਇੱਥੋਂ ਰੋਹੀ ਦੀ ਪਟਾਈ ਕਰ ਦੋ ਨਾ, ਤੇ ਪਾਣੀ ਅੰਦਰ ਅੰਦਰ ਹੀ ਥੱਲੇ ਥੱਲੇ ਹੀ ਚਲ ਜਾਣਾ, ਵੀ ਕਿਸੇ ਦਾ ਵੀ ਕੋਈ ਐਡਾ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੋਊਗਾ ਜੀ। ਤੇ ਇਸ ਦਾ ਸਰਕਾਰ ਭਾਵੇਂ ਕੋਈ ਵੀ ਆਉਂਦੀ ਜਾਂਦੀ ਆ, ਪਰ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ। ਜੇ ਪ੍ਰਜਾ ਹੀ ਦੁਖੀ ਹੋਈ, ਆਪਣੇ ਰਾਜ ਵੇਖੋ, ਰਾਜ ਕੀਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ, ਪਰ ਉਹਦੀ ਕਦੀ ਪ੍ਰਜਾ ਦੁਖੀ ਨਹੀਂ ਸੀ ਹੋਈ। ਤੇ ਜੇ ਪ੍ਰਜਾ ਦੁਖੀ ਤੇ ਫਿਰ ਫਾਇਦਾ ਕੋਈ ਨਹੀਂ ਰਾਜ ਕਰਨ ਦਾ। ਠੀਕ ਹੈ ਜੀ, ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।